ਦੇ ਨਾਲ ਜੀਣਾ ਏ, ਅਣਖਾਂ ਦੇ ਨਾਲ ਜੀਣਾ ਏ, ਅਸੀਂ ਜਾਨਾਂ ਕੌਮ ਤੋਂ ਵਾਰਨੀਆਂ। ਅਸੀਂ ਸਿੰਘਣੀਆਂ, ਅਸੀਂ ਸ਼ੇਰਨੀਆਂ, ਸਾਨੂੰ ਕਹਿੰਦਾ ਜੱਗ ਸਰਦਾਰਨੀਆਂ। ਅਸੀਂ ਸਿੰਘਣੀਆਂ, ਅਸੀਂ ਸ਼ੇਰਨੀਆਂ, ਸਾਨੂੰ ਕਹਿੰਦਾ ਜੱਗ ਸਰਦਾਰਨੀਆਂ। ਮਾਂ ਗੁਜਰੀ ਨੇ ਗੁੜ੍ਹਤੀ ਦਿੱਤੀ ਸਿੱਖੀ ਸਿਦਕ ਤੇ ਸਬਰਾਂ ਦੀ, ਤਾਂ ਹੀ ਬਲਦੀ ਲਾਟ ਫੜੀ ਏ ਇਨਕਲਾਬੀ ਕਦਰਾਂ ਦੀ। ਹਰ ਮੋੜ ਤੇ ਵੀਰਾਂ ਦੇ ਨਾਲ ਮੋਢੇ ਜੋੜ ਕੇ ਖੜਦੀਆਂ, ਰੋਮੀ ਬੈਸ ਹੋਏ ਜੰਗ ਮੈਦਾਨੇ ਜੰਜੂਆਂ ਵਾਂਗੂ ਲੜਦੀਆਂ। ਹਰ ਮੋੜ ਤੇ ਵੀਰਾਂ ਦੇ ਨਾਲ ਮੋਢੇ ਜੋੜ ਕੇ ਖੜਦੀਆਂ, ਸਾਨੂੰ ਕਹਿੰਦਾ ਜੱਗ ਸਰਦਾਰਨੀਆਂ। Waheguru ਜੀ ਕਾ ਖ਼ਾਲਸਾ, Waheguru ਜੀ ਕੀ ਫਤਿਹ।